ਜੂਗਾ ਜੀ ਕਿਵੇਂ ਤਾਂ
ਨਹੀਂ, ਫਿਰ ਆਪਾਂ ਅਹ, ਜੇ ਆਪਾਂ ਭੇਜੀਏ ਕਿਸੇ ਨੂੰ ਡੀਜ਼ਲ ਜਾਂ ਕੁਛ, ਕਿੱਥੇ ਕਿਹਦੇ ਕੋਲ ਭੇਜੀਏ?
ਆਹ ਬੰਦੇ ਹੈਗੇ ਜੀ ਆਪਣੇ ਮੈਂਬਰ ਸਾਰੇ ਆ।
ਆ ਬੰਦੇ ਹੈਗੇ ਆ ਮੇਨ ਜੀ।
ਸਾਰੇ ਤਾਂ ਏਰੀਆ ਦਾ ਹੀ ਇੰਡੀਆ ਦਾ ਚੱਲੀ ਜਾਂਦਾ, ਬਹੁਤ ਵਧੀਆ ਚੱਲੀ ਜਾਂਦਾ ਨਾ।
ਹਾਂਜੀ ਹਾਂਜੀ
ਸਾਨੂੰ ਜਾਣੀ ਕਿ ਜਿਹੜੀ ਆਰਥਿਕ ਪੱਖੋਂ ਜਿਹੜੀ ਉਹਦੀ ਸਾਨੂੰ ਥੋੜੀ ਮਦਦ ਲੋੜ ਹੈ।
ਹਾਂ,
ਅਸੀਂ ਕਹਿੰਦੇ ਸਾਰੇ ਸਾਡੀ ਮਦਦ ਕਰੋ ਇਸ ਠੀਕ ਹੈ ਜੀ ਨਾ।
ਠੀਕ ਠੀਕ ਹੈ, ਠੀਕ ਹੈ।
ਤੇ
ਹਾਂਜੀ ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਇਹ ਕਰੋ, ਆ ਲਓ ਦੋ ਲੱਖ ਰੁਪਏ ਹੈ। ਡੀਜ਼ਲ ਜੇ ਚਾਹੀਦਾ ਮੈਂ ਹਜ਼ਾਰ ਦੋ ਹਜ਼ਾਰ ਲੀਟਰ ਭੇਜ ਸਕਦਾ
ਉਹ ਨਹੀਂ, ਠੀਕ ਹੈ ਜੀ,
ਨਹੀਂ, ਸਾਡਾ ਚੱਲਦਾ ਕੰਮ
ਹੈ।
ਨਹੀਂ ਹਜੇ ਚੱਲਦਾ ਜੀ,
ਚੱਲਦਾ ਰਹੇ।
ਤੇ ਹੋਰ ਕਿਸੇ ਹੋਰ ਹੋਰ ਕੋਈ ਕਿਸੇ ਹੋਰ ਚੀਜ਼ ਲੋੜ?
ਗੌਰਮੈਂਟ ਚੱਲਦਾ।
ਬਹੁਤ ਅਸੀਂ ਤੁਹਾਨੂੰ ਦੱਸਾਂਗੇ, ਹੈਗੇ ਸਾਡੇ ਲਾਗੇ ਅਸੀਂ।
ਕੋਈ ਗੱਲ ਨਹੀਂ ਹੈ, ਬਹੁਤ ਵਧੀਆ ਜੀ, ਬਹੁਤ ਮਿਹਰਬਾਨੀ।
ਠੀਕ ਠੀਕ ਆ, ਆਹ ਤਾਂ ਫੜੋ ਤੇ ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ ਹੈਂ, ਤੇ ਅਸੀਂ ਨਾਲ ਦੇ ਨਾਲ ਭੇਜ
ਹਾਂਜੀ ਹਾਂਜੀ, ਸਾਡੇ ਪ੍ਰਾਹੁਣਾ ਸਾਹਿਬ ਹੀ ਹੈ ਜੀ, ਸਾਡੇ ਕੋਲ ਹੀ ਰਹਿੰਦੇ ਆ।
ਧੰਨਵਾਦ ਜੀ ਸਾਡਾ ਸਾਰੇ ਬਾਂਹ ਫੜੋ
ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ShiromaniAkaliDal.
ਗੱਲ ਸੁਣੋ ਜੀ। ਹਾਂਜੀ ਹਾਂਜੀ ਹਾਂਜੀ,
ਦੇਖੋ, ਬਹੁਤ ਨੁਕਸਾਨ ਹੋਇਆ ਆ। ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ ਆ, ਮੈਂ ਪਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਜਮਾ ਕੰਕਰੀਟ ਦਾ ਜਿਵੇਂ ਹੁੰਦਾ ਨਾ ਅਹ, ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ ਆ ਜਿਹੜਾ।
ਠੀਕ ਹੈ। ਹਾਂਜੀ ਹਾਂਜੀ, ਬਹੁਤ ਧੰਨਵਾਦ ਆ ਜੀ ਤੁਹਾਡਾ, ਫੇਰ ਦਾ ਏਰੀਆ ਸਾਡਾ ਬਾਜੂਗਾ ਜੀ।
ਨਹੀਂ ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਆ ਜੀ,
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੇ ਦਰਿਆਵਾਂ 'ਚ ਨਹੀਂ ਜਾਊਗਾ।
ਬਹੁਤ ਬੜਾ ਧੰਨਵਾਦ ਹੈ ਜੀ, ਬਹੁਤ ਵੱਡਾ, ਬਹੁਤ ਸ਼ੁਕਰ ਹੈ ਜੀ।
ਨਹੀਂ ਜੀ, ਉਹ ਬਹੁਤ ਉਹ ਬਸ ਖਿੱਚ ਦੇਣਾ ਕੰਮ। ਇੱਕ ਸਾਰੇ ਦਰਿਆ ਬੰਨ ਦੇਣੇ ਪੱਕੇ ਕੰਕਰੀਟ।
ਸਹੀ ਗੱਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਤੁਹਾਡਾ।
ਆ ਜਿਹੜਾ ਆ ਜਿਹੜਾ ਬਾਰ-ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ ਦੋ ਸਾਲ ਬਾਅਦ, ਤਿੰਨ ਸਾਲ।
ਹਾਂਜੀ ਹਾਂਜੀ, ਇਹਦਾ।